ਯੂਨੀਅਨ ਦੇ ਪ੍ਰਧਾਨ ਤੇ ਪ੍ਰਚਿੱਤ ਸਮਾਜ ਸੇਵੀ ਕਰਨ ਕੋੜਾ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਟਿਆਲਾ ਦੇ ਪ੍ਰਾਚਨ ਸ਼੍ਰੀ ਕਾਲੀ ਮਾਤਾ ਮੰਦਰ ਵਿੱਚ ਪਹੁੰਚੇ ਅਤੇ ਆਪਣੇ ਸਾਥੀਆਂ ਦੇ ਨਾਲ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਏ ਅਤੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਕਿ ਜਿਹਦੇ ਨਾਲ ਉਸ ਤਰੀਕੇ ਨਾਲ ਲੱਗਦਾ ਉਹਦੀ ਜਿੱਥੇ ਕੰਮ ਲੋ ਆਈਡੈਂਟੀ ਰੂਪ ਰੇਖਾ ਉਹੀ ਹੋਏਗੀ ਜੀ ਜੋ ਪਹਿਲਾਂ ਸੀਗੀ ਲੋਕਾਂ ਦੀ ਸੇਵਾ ਪਿੰਡਾਂ ਦੀ ਸੇਵਾ ਤੇ ਹੁਣ ਬੀਜੇਪੀ ਦੇ ਛੱਡੇ ਤੋਂ ਬਾਅਦ ਜੋਸ਼ ਤੇ ਜ਼ੋਰ ਹੋਰ ਵੱਜੂਗਾ ਤੇ ਉਹ ਸਾਰੇ ਕੰਮ ਹੋਰ ਜ਼ੋਰ ਨਾਲ ਕਰੇਗੀ ਤੇ ਕਿਸ ਤਰੀਕੇ ਨਾਲ ਹੁਣ ਅਜੇ ਤਿਆਰੀ ਲੱਗਦੀ ਹੈ ਕਿਉਂਕਿ ਕਿ ਇਲਕਸ਼ਨਾਂ ਵੀ ਆ ਰਹੀਆਂ ਨੇ ਕਿ ਲੱਗਦਾ ਕੋਈ ਉਮੀਦ ਹੈਗੀ ਹੈ ਕਿ ਸਰਕਾਰ ਤੋਂ ਨਾਲ ਕੋਈ ਵੱਲ ਕੇ ਵਿਦਿਆਰਥੀ ਵੱਲੋਂ ਜਾਂ ਹੋਰ ਪਾਸਿਓਂ ਕੋਈ ਜਿਹੜਾ ਰੋਲ ਇਹ ਤਾਂ ਜੀ ਹਾਈ ਕਮਾਂਡ ਦਾ ਡਿਸੀਜਨ ਹੈ ਹੁਣ ਮੈਂ ਅੱਜ ਸਬੂਤਗੀ ਦੇ ਕੇ ਆਇਆ ਆਪਣੀ ਅਸ਼wini ਸ਼ਰਮਾ ਪ੍ਰਧਾਨ ਸਾਹਿਬ ਨੂੰ ਤੇ ਮਹਾਰਾਣੀ ਪਨੀਤ ਕੌਰ ਜੀ ਨੂੰ ਤੇ ਜਿਵੇਂ ਜਿਵੇਂ ਪਾਰਟੀ ਹੁਕਮ ਕਰੂਗੀ ਜਿਵੇਂ ਜਿਵੇਂ ਸੀਨੀਅਰ ਲੀਡਰਸ਼ਿਪ ਹੁਕਮ ਕਰੂਗੀ ਜੀ ਸਰ ਮਤਲਬ ਸਰ ਤੁਸੀਂ ਪਹਿਲਾਂ ਪਿੰਡਾਂ ਨਾਲ ਜੁੜੇ ਹੋਏ ਸਰਪੰਚਾਂ ਦੇ ਮੁੱਦੇ ਚੁੱਕਦੇ ਰਹੋ ਪਹਿਲਾਂ ਵੀ ਲੱਗਦਾ ਪਾਰਟੀ ਦੇ ਨਾਲ ਜੁੜਦੇ ਵੀ ਮੁੱਦੇ ਅੱਗੇ ਰੱਖੋਗੇ ਹਾਈ ਕਮਾਂਡ ਬਿਲਕੁਲ ਜੀ ਮੈਂ ਪਹਿਲਾਂ ਹੀ ਰੱਖਿਆ ਹੋ ਮੁੱਦੇ ਤੇ ਪੂਰੀ ਮੈਨੂੰ ਸਪੋਰਟ ਦੀ ਉਮੀਦ ਵੀ ਹੈ ਤੇ ਵਿਸ਼ਵਾਸ ਵੀ ਦਿਵਾਇਆ ਗਿਆ ਸਰ ਪਿੰਡਾਂ ਨਾਲ ਕਿਹੜੀਆਂ ਕਿਹੜੀਆਂ ਨੀਤੀਆਂ ਵਧੀਆ ਲੱਗੀਆਂ ਨੇ ਕੇਂਦਰ ਸਰਕਾਰ ਦੀਆਂ ਜਿਸ ਨੂੰ ਲੈ ਕੇ ਉਹ ਵੀ ਭਾਜਪਾ ਦੇ ਵਿੱਚ ਜੁੜੇ ਹੋ ਮੈਂ ਪਿੰਡਾਂ ਦੇ ਵਿੱਚ 1.5 ਸਾਲ ਤੋਂ ਆਪਣੇ ਲੋਕ ਸੇਵਾ ਕੇਂਦਰ ਚਲਾ ਰਹੇ ਹਾਂ ਇੱਥੇ ਪਹਿਲਾਂ ਹੀ ਮੋਦੀ ਦੀਆਂ ਸਕੀਮਾਂ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ ਤਾਂ ਅਸੀਂ ਤਾਂ ਪਹਿਲਾਂ ਹੀ ਸੈਂਟਰ ਦੀਆਂ ਸਕੀਮਾਂ ਜੋ ਕਿ ਸਟੇਟ ਗਵਰਨਮੈਂਟ ਇਗਨੋਰ ਕਰ ਰਹੀ ਹੈ ਵੀ ਇਹ ਤਾਂ ਸੈਂਟਰ ਦੀਆਂ ਬੀਜੇਪੀ ਦੀਆਂ ਸਕੀਮਾਂ ਆ ਅਸੀਂ ਪੰਜਾਬ 'ਚ ਕਿਉਂ ਨਹੀਂ ਜਰਗੀ 5 ਲੱਖ ਤੱਕ ਦਾ ਇਲਾਜ ਮੁਫਤ ਮਿਲਦਾ ਹੈ ਹੋਰ ਪਤਾ ਨਹੀਂ ਕਿੰਨ ਸੈਂਟਰ ਉਹ ਯਹਾਂ ਪਰ ਸਟੇਟ ਇੰਪਲੀਮੈਂਟ ਨਹੀਂ ਕਰਦਾ ਉਹ ਪਹਿਲਾਂ ਤੋਂ ਹੀ ਇੰਪਲੀਮੈਂਟ ਕਰ ਰਹੇ ਹਨ ਤਾਂ ਪ੍ਰਭਾਵੀਤਾ ਪਹਿਲਾਂ ਹੀ ਸੀ ਵਿਚਾਰਧਾਰਾ ਨਾਲ ਤਾਂ ਪਹਿਲੇ ਹੀ ਜੁੜੇ ਹੋਏ ਸੀਗੇ ਪਰ ਇਹ ਹੈ ਕਿ ਹੁਣ ਇੱਕ ਆਫੀਸ਼ੀਅਲ ਜੁਆਇਨਿੰਗ ਹੋਣ ਹੋ ਗਈ ਕਰਨ ਜੀ ਬਈ ਨੀਤੀਆਂ ਦਈਆਂ ਸੀਗੀਆਂ ਜੀ ਲੋਕਾਂ ਨੂੰ ਪਤਾ ਪੱਕ ਨਹੀਂ ਸੀ ਗਿਆ ਨਾ ਲਾਭ ਨਹੀਂ ਉਠਾ پا ਰਹੇ ਸੀ ਲੋਕੀ ਹੁਣ ਤੁਸੀਂ ਅੱਜ ਜੁੜਿਓ ਭਾਜਪਾ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਤ ਕਰੋਗੇ ਉਹਨਾਂ ਨੀਤੀਆਂ ਬਾਰੇ ਜਿਹੜੇ ਲੋਕ ਲਾਭ ਲੈ ਸਕਣ ਉਹਦੇ ਬਾਰੇ ਅਸੀਂ ਪਿੰਡਾਂ 'ਚ ਜਾ ਜਾ ਕੇ ਲੋਕਾਂ ਨੂੰ ਜਾਗਰੂਤ ਕੀਤਾ ਜੀ ਟਾਈਟਾਏ ਸਰਕਾਰ ਨੂੰ ਦਿੱਕਤ ਹੈ ਤੁਹਾਨੂੰ ਪਤਾ ਹੀ ਹੈ ਸਾਡਾ ਕਿਵੇਂ ਰਸਤੇ ਪਿੰਡਾਂ ਦੇ ਵਿੱਚ ਰੋਕੇ ਗਏ ਕਿਵੇਂ ਸਾਡੇ ਤੇ ਪਰਚੇ ਪਵਾਏ ਗਏ ਕਿਵੇਂ ਸਾਨੂੰ ਸੈਂਟਰ ਬੰਦ ਕਰਨ ਦੇ ਦਬਾਅ ਪਾਏ ਗਏ ਪਰ ਹੁਣ ਅਸੀਂ ਬਹੁਤ ਅੱਗੇ ਆ ਗਏ ਹੁਣ ਪਿੱਛੇ ਨਹੀਂ ਹਟਾਂਗੇ ਭਣ ਜੀ ਜਿਸ ਤਰ੍ਹਾਂ ਕਿ ਹੋਰ ਪਿੰਡਾਂ ਦੇ ਵਿੱਚ ਵਿਛੜਦੇ ਉਹ ਅੱਗੇ ਇਲੈਕਸ਼ਨ ਵੀ ਲੜੋਗੇ ਹੁਣ ਕਿਸੇ ਵੀ ਇਹ ਪਾਰਟੀ ਨੇ ਆਦੇਸ਼ ਦਿੱਤਾ ਜੀ ਤਾਂ ਜ਼ਰੂਰ ਲੜੂੰਗਾ ਪੂਰੀ ਤਰ੍ਹਾਂ ਤੋਂ ਤਨ ਮਨ ਤੋਂ ਤਿਆਰ ਸਰ ਜੀ ਸਾਡੀ ਗੱਲ ਕਰੀਏ ਤਾਂ ਦੋ ਟੜੇ ਹੋਏ ਪਿੰਨੇ ਬੀਜੇਪੀ ਦੇ ਲਗਾਤਾਰ ਕੇਡਰ ਲੱਗੇ ਚੱਲਦਾ ਤੇ ਮਹਿਨਾਂਵਲੀ ਦੀ ਬੀਜੇਪੀ ਲੱਗੇ ਚੱਲਦੀ ਹੈ ਆਪਣੀ ਕੀ ਸੁਧੀ ਰਹੇਗੀ ਕਿਸ ਤਰ੍ਹਾਂ ਦੇ ਨਾਲ ਏਕਾ ਕਰੂਗੇ ਕਿਹਦੇ ਵੰਡ ਕਰੋਗੇ ਨਹੀਂ ਜੀ ਬੀਜੇਪੀ ਇੱਕੋ ਹੀ ਹੈ ਮੈਂ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਡੀ ਪਾਰਟੀ ਚ ਕਾਂਗਰਸ ਵਾਲਾ ਕਾਟੋ ਕਲੇਸ਼ ਨਹੀਂ ਹੈਗਾ ਵੀ ਇੱਕ ਹਲਕੇ ਦੇ ਵਿੱਚ 20-20 ਬੰਦੇ ਹੁੰਦੇ ਆ ਸਾਡੀ ਪਾਰਟੀ ਦੇ ਵਿੱਚ ਉੱਤੋਂ ਜੋ ਹੁਕਮ ਆ ਜਾਂਦਾ ਉਹ ਸਾਰੇ ਸਿਰ ਮੱਤੇ ਤੇ ਰੱਖਦੇ ਨੇ ਤਾਂ ਇਹੋ ਜਿਹਾ ਕੋਈ ਨਹੀਂ ਹੈ ਵੀ ਕੋਈ ਅਲੱਗ ਲੱਗੇ ਜਾਂ ਮੈਲ ਅਲੱਗ ਹੈ ਸਾਰੇ ਭਾਜਪਾ ਦੇ ਬੰਦੇ ਨੇ ਪਾਰਟੀ ਦੇ ਬੰਦੇ ਨੇ ਸੀਨੀਅਰ ਲੀਡਰਸ਼ਿਪ ਨੂੰ ਹਰ ਬੰਦਾ ਮਨਾ ਮਨਾ ਨਹੀਂ ਕਰਦਾ ਹਾਂ ਜ ਹਾਂ ਮਿਲਾਂਦਾ ਹੈ ਤੇ ਸਿਰ ਮੱਥੇ ਤੇ ਹਰ ਡਿਸੀਜਨ ਲੈਂਦਾ ਹੈ ਜੇ ਤੁਸੀਂ ਕੋਈ ਪ੍ਰੋਗਰਾਮ ਰੱਖਦੇ ਹੋ ਤਾਂ ਲੱਗਦਾ ਵੀ ਭਾਜੀ ਪੀ ਦਾ ਹਰ ਲੀਡਰ ਉੱਥੇ ਪਹੁੰਚੇਗਾ ਜਿਹੜਾ ਭਾਵੇਂ ਉਹ ਕਿਹੜੇ ਨਾ ਪਹੁੰਚੇਗਾ ਜੀ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਸਾਰੇ ਪਹੁੰਚਣਗੇ ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ ਅਸੀਂ ਸਪੋਰਟ ਜਿਸ ਤਰ੍ਹਾਂ ਦੀ ਮਿਲ ਰਹੀ ਹੈ ਲੋਕਾਂ ਦੀ ਪਰਿਵਾਰ ਦੀ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ ਜੀ ਅੱਜ ਅਸੀਂ ਹੁਣ ਸ਼ੌਰਿਆ ਤੋਂ ਰੋਡ ਸ਼ੋਅ ਕਰ ਰਹੇ ਹਾਂ ਤੁਸੀਂ ਦੇਖੋ ਇਹ ਹਲੇ ਮੌਜੂਦਾ ਸਰਕਾਰ ਦੇ ਵਿੱਚ ਕਦੀ ਐਵੇਂ ਦੇ ਰੋਡ ਸ਼ੋਅ ਨਹੀਂ ਨਿਕਲਦੇ ਪਰ ਉੱਥੇ 80 ਵੀ ਵੀ ਹੈ ਹੋਰ ਵੀ ਕਾਫੀ ਸੀ ਸਿਰਫ ਬੀਜੇਪੀ ਕਿਉਂ ਮੈਂ ਪਹਿਲਾਂ ਤੋਂ ਹੀ ਮੋਦੀ ਸਾਹਿਬ ਦੀਆਂ ਸਕੀਮਾਂ ਤੁਹਾਨੂੰ ਮੈਂ ਦੱਸਿਆ ਲੋਕ ਸੇਵਾ ਕੇਂਦਰ ਦੇ ਵਿੱਚੋਂ ਚਲਾ ਰਹੇ ਹਾਂ ਨਾ ਮੈਨੂੰ ਕਾਂਗਰਸ ਦੀ ਕੋਈ ਸਕੀਮ ਚੰਗੀ ਦਿਖੀ ਤੇ ਨਾ ਮੈਂ ਕੋਈ ਪ੍ਰਮੋਟ ਕਰ ਪਾਇਆ ਪਰ ਇਹਨਾਂ ਸਕੀਮਾਂ ਨਾਲ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਬਹੁਤ ਫਾਇਦੇ ਦੱਸੇ ਨੇ ਘੱਟੋ ਘੱਟ 15-20 ਹਜ਼ਾਰ ਲੋਕਾਂ ਦੇ ਅਸੀਂ ਕਾਰਡ ਬਣਾ ਕੇ ਬੀਮੇ ਕਰਾ ਕੇ ਬੜੀਆਂ ਸਕੀਮਾਂ ਦੇ ਫਾਇਦੇ ਪਹੁੰਚਾਏ ਸਰ ਬਿਜ਼ਨਸ ਬੈਂ ਵੀ ਤੁਸੀਂ ਨਹੀਂ ਪੋਲਿਟਿਕਸ ਤੇ ਤੁਸੀਂ ਆਇਆ ਪਹਿਲਾਂ ਸਮਾਜ ਸੇਵ ਦੇ ਵਗੈਰੇ ਬੀਜੇਪੀ ਹੀ ਕਿਉਂ ਤੁਸੀਂ ਜਿਣੀ ਔਰ ਵੀ ਸਰਕਾਰਾਂ ਦਾ ਮਕਸਦ ਕੀ ਸੀਗਾ ਕਿ बिजनेसमੈਨ ਲੋਏ ਆ ਨਾ ਪਾਰਟੀ ਨੂੰ ਜੁਆਇਨ ਕਰਨਾ ਦੇਖੋ ਜੋ ਪਹਿਲੀ ਗੱਲ ਤਾਂ ਹੈਗੀ ਐ ਸਟੇਟ ਦੇ ਹਾਲ ਨੂੰ ਦੇਖ ਕੇ ਜੋ ਇਹ ਸਟੇਟ ਦਾ ਇਸ ਟਾਈਮ ਹਾਲ ਹੋਇਆ ਹੋਇਆ ਉਹ ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਆ ਵੀ ਜੇ ਵੱਡੀ ਬਿਮਾਰੀ ਹੈ ਨਾ ਤਾਂ ਵੱਡੇ ਹਸਪਤਾਲ 'ਚ ਜਾਓ ਪਿੰਡ ਦੇ ਡਾਕਟਰ ਕੋਲ ਨਾ ਜਾਓ ਤਾਂ ਹੁਣ ਜੋ ਪੰਜਾਬ ਦੇ ਵਿੱਚ ਵੱਡੀ ਵੱਡੀ ਬਿਮਾਰੀਆਂ ਆਈਆਂ ਹੋਈਆਂ ਜਿਵੇਂ ਆਪਣੇ ਪਿੰਡਾਂ 'ਚ ਨਸ਼ੇ ਦੀਆਂ ਬਿਮਾਰੀਆਂ ਆਈਆਂ ਹੋਈਆਂ ਆਪਣੇ ਪਿੰਡਾਂ ਦੇ ਵਿੱਚ ਬੇਰੋਜ਼ਗਾਰੀ ਆਈ ਹੋਈ ਹੈ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਕੋਲ ਕੰਮ ਨਹੀਂ ਹੈਗਾ ਤੇ ਲੜਾਈ ਝਗੜੇ ਪਰੇਸ਼ਾਨ ਕਰਦਾ ਧਮਕੀਆਂ ਪਰਚੇ ਪਤਾ ਨਹੀਂ ਕੀ ਕੀ ਦਿੱਕਤਾਂ ਪਿੰਡਾਂ 'ਚ ਆਏ ਤਾਂ ਹੁਣ ਇਸ ਬਿਮਾਰੀ ਦੀ ਜਿਹੜੀ ਵੈਕਸੀਨੇਸ਼ਨ ਹੈ ਜਾਂ ਦਵਾਈ ਹੈ ਉਹ ਮੋਦੀ ਕੋਲੀ ਹੈ ਬੀਜੇਪੀ ਕੋਲੀ ਹੈ ਇਸ ਕਰਕੇ ਬੀਜੇਪੀ ਜੁਆਇਨ ਕੀਤੀ ਪਿੰਡਾਂ ਨਾਲ ਤੁਸੀਂ ਪਹਿਲਾਂ ਵੀ ਕਾਫੀ ਜੁੜੇ ਹੋ ਜੋ ਕੀ ਲੱਗਦਾ ਹੁਣ ਤੁਸੀਂ ਸੈਂਟਰ 'ਚ ਵੀ ਤੁਹਾਡੀ ਸਰਕਾਰ ਹੈਗੇ ਕਿਹੜੇ ਪਹਿਲੇ ਕੰਮ ਜਿਹੜੇ ਹੈਗੇ ਆ ਉਹ ਤੁਸੀਂ ਕਰਨਾ ਚਾਹੋਗੇ ਜਿਹੜੇ ਪਿੰਡਾਂ 'ਚ ਬਹੁਤ ਜ਼ਰੂਰੀ ਨੇ ਢੇਰੀ ਲਿਆਵਾਂਗੇ ਜੀ ਪੱਟੇ ਚੱਕ ਦਾਂਗੇ ਕਿਸੇ ਨੂੰ ਵੀ ਹੁਣ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਵਾਂਗੇ ਆ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਰਹੀਆਂ ਨੇ ਬਲਾਕ ਸਮਿਤੀ ਦੀਆਂ ਇਲੈਕਸ਼ਨ ਆ ਰਹੀਆਂ ਨੇ ਹੁਣ ਦੇਖਿਓ ਕੋਈ ਮੇਰੇ ਹਲਕੇ ਦੇ ਵਿੱਚ ਧੱਕਾ ਕਰਕੇ ਦਿਖਾਵੇ ਜਿਵੇਂ ਕਰਦੇ ਨੇ ਪਰਚੇ ਦਰਜ ਕਰਾਉਂਦੇ ਨੇ ਲੋਕਾਂ ਨੂੰ ਗਾਇਬ ਕਰ ਦਿੰਦੇ ਨੇ ਬੂਥ ਕੈਪਚਰ ਕਰ ਦਿੰਦੇ ਨੇ ਹੁਣ ਕਰਕੇ ਦਿਖਾਣ ਮੇਰੇ ਹਲਕੇ ਦੇ ਵਿੱਚ